ਸਰਨਾ ਦਾ ਪਿਆਰ ਮੈਨੂੰ ਰੱਖਦਾ ਸੇਵਾਦਾਰ ਅਜ ਵੀ ਸਾਡੇ ਯਾਦ ਹੈ ਸਾਡੀ ਪੈ ਅਗਰ ਦੂਰੀ ਦੀ ਸਾਡੇ ਸਭ ਬਾਕੀ ਸਭ ਕਹਿੰਦੇ ਜਦੋਂ ਪਿੱਛੇ ਲੋਕ ਆ ਰਹੇ ਹਨੂਰੀ ਦੀਦੀ ਦੀ ਰੱਖ ਚਰਨਾ ਦੇ ਕੋਲ ਰੱਖ ਜਨ ਰੱਖ ਚਰਨਾ ਤੋਂ ਲੈ ਸਾਰੇ ਸਣ ਨੂੰ ਤਿਆਰ ਹੈ ਜੀ ਪਰਿਵਾਰ ਨੇ ਦੋਲੇਨ ਤੋਂ ਕਿ ਅੱਜ ਫਿਰ ਕਿਹੜੇ ਕਿਹੜੇ ਲਾਲ ਮੰਡਲੀ ਕਿੱਥੇ ਸਾਡੇ ਹੋ ਗਏ ਮੰਡਲੀ ਸਾਰੇ ਸਾਰੇ ਬੈਠੇ ਆਏ ਅਸੀਂ ਵੀ ਮਰੀਦ ਆ ਉਹਨਾਂ ਦੇ ਅਸੀਂ ਕਿਉਂਕਿ ਸਰਦੂਲ ਸਕੰਦਰ ਜੀ ਦੀ ਜੋ ਉਹਨਾਂ ਨੇ ਗਾਇਆ ਉਹ ਨਹੀਂ ਗਾ ਸਕਦੇ ਆਪਾਂ ਉਹਨਾਂ ਦਾ ਗਾਣਾ ਬਹੁਤ ਵੱਡਾ ਸੀ ਮੇਰੇ ਲਈ ਤਾਂ ਉਹ ਕ੍ਰਿਸ਼ਨ ਭਗਾਂ ਦੀ ਮੁਰਲੀ ਸੀ ਇਸ ਮੰਦਰ ਦੇ ਵਿੱਚ ਉਹਨਾਂ ਦੀਆਂ ਭੇਟਾਂ ਹੀ ਗੂੰਜਦੀਆਂ ਸੀ ਮਾਰਾ ਦਾ ਡਬਲ ਸੀ ਜੋ ਉਹਨਾਂ ਅੰਦਰ ਨਿਦਮ ਤੇ ਸਵਾਣੀਆਂ ਨੇ ਭੇਟਾਂ ਉਹਨਾਂ ਨੇ ਭੇਟਾਂ ਗਈਆਂ ਇਹ ਮੰਦਰ ਦੇ ਸਾਡੇ ਦੀ ਚਰਨਾ ਦਾ ਪਿਆਰ ਮਾਣੀ ਮੈਨੂੰ ਰੱਖ ਲੈ ਸਤਿਗੁਰੂ ਦੇਨ ਦੇ ਬੰਦੋ ਬਿਤੀਆ ਸਾਧਿਆ ਬੈਠਿਆ ਨਹੀਂ ਕਿਉਂਕਿ ਜਿੱਥੇ ਸ਼ਕਤੀ ਹੁੰਦੀ ਹੈ ਉਹ ਪਰਿਵਾਰ ਉਹ ਸੰਸਥਾਵਾ ਉਹ ਦੇਸ਼ ਹਮੇਸ਼ਾ ਕਾਮਯਾਬੀਅਤੇ ਹੁੰਦੇ ਨੇ ਕਿਉਂਕਿ ਇਹਨੂੰ ਲక్ష్ਮੀ ਦਾ ਰੂਪ ਵੀ ਮੰਨਿਆ ਜਾਂਦਾ ਔਰਤ ਨੂੰ ਜਿਸ ਘਰ ਦੇ ਵਿੱਚ ਔਰਤ ਖੁਸ਼ਾ ਉਸ ਘਰ ਦੀ ਬਹੁਤ ਵਰਕਤਾ ਹੁੰਦੀ ਹੈ ਜੋ ਇਨਸਾਨ ਔਰ ਉਹਦੀ ਕਦਰ ਕਰਦੈ ਨੇ ਚਾਹੇ ਉਹ ਮਾਜ ਰੂਪ ਚ ਹੋਵੇ ਧੀ ਦੇ ਰੂਪ ਚ ਹੋਵੇ ਭੈਣ ਦੇ ਰੂਪ ਚ ਹੋਵੇ ਕਿਸੇ ਵੀ ਰੂਪ ਦੇ ਵਿੱਚ ਆ ਉਹਦੀ ਕਦਰ ਕਰਨੀ ਉਹਦੀ ਇੱਜ਼ਤ ਕਰਨੀ ਉਸ ਇਨਸਾਨ ਨੂੰ ਬਹੁਤ ਸਿਖਰਾਂ ਤੇ ਲੈ ਜਾਂਦਾ ਹੈ ਗੱਲ ਕਰਾਂਗੇ ਆਪਾਂ ਪਰਮਿੰਦਰ ਜੀ ਬਾਰੇ ਜਿਹੜੀ ਕਿ ਬਹੁਤ ਹੀ ਪਿਆਰੀ ਸੁਚਨ ਜੀ ਬੜੀ ਪਵਿੱਤਰ ਰੂਹ ਸੀ ਕਿਉਂਕਿ ਪਰਮਾਤਮਾ ਹਮੇਸ਼ਾ ਚੰਗੇ ਕੰਮਾਂ ਲਈ ਚੰਗੀਆਂ ਰੂਹਾਂ ਨੂੰ ਚੁਣਦਾ ਹੈ ਅਸੀਂ ਜਿੰਨਾ ਮਰਜੀ ਕੋਈ ਵੀ ਇਨਸਾਨ ਦੁਨੀਆ 'ਚ ਜਿੰਨੀ ਮਰਜੀ ਕੋਸ਼ਿਸ਼ ਕਰ ਲਵੇ ਕਿ ਅਸੀਂ ਸੰਸਥਾਵਾਂ ਬਣਾ ਕੇ ਅਸੀਂ ਕੁਝ ਵੱਡਾ ਕਰ ਦਈਏ ਜਾਂ ਅਸੀਂ ਬਹੁਤ ਵੱਡੀ ਗੱਲ ਕਰ ਲਈਏ ਨਹੀਂ ਜਿੰਨੀ देर ਪ੍ਰਮਾਤਮਾ ਨਹੀਂ ਨਾ ਚੁਣਦਾ ਉਨੀ ਦੇਰ ਆਪਾਂ ਕੁਝ ਨਹੀਂ ਕਰ ਸਕਦੇ ਸਾਰੀ ਕਲਮ ਸਾਰੀ ਸਕ੍ਰਿਪਟ ਪ੍ਰਮਾਤਮਾ ਦੇ ਹੱਥ 'ਚ ਆ ਉਸ ਮਾ ਆਤਮਾ ਦੇ ਹੱਥ ਵਿੱਚ ਆ ਅਸੀਂ ਬੋਲਦੇ ਆ ਅਸੀਂ ਦੇਖਦੇ ਆ ਤੁਰਦੇ ਫਿਰਦੇ ਆ ਇਹ ਮਾ ਆਤਮਾ ਦੀ ਸ਼ਕਤੀ ਦੇ ਸਰਕਾਰ ਹੀ ਆ ਪਸਬ ਕੁਝ ਕਰਦੇ ਆ ਉਹਦੀ ਸ਼ਕਤੀ ਸਾਡੇ ਅੰਦਰ ਆ ਤਾਂ ਅਸੀਂ ਸਭ ਕੁਝ ਕਰਦੇ ਆ ਸੋ ਮੈਂ ਇਹੀ ਗੱਲ ਕਹਾਂਗੀ ਕਿ ਆਪਾਂ ਸੰਸਾਰ ਤੇ ਆਏ ਆ ਹਰੇਕ ਨੇ ਚਲੇ ਜਾਣਾ ਹੈ ਪੰਜਾਂ ਤੱਤਾਂ ਦਾ ਸਿਰ ਹੀ ਰਹੇ ਰੂਹ ਕਦੇ ਨਹੀਂ ਮਰਦੀ ਕਦੇ ਨਹੀਂ ਮਿਟਦੀ ਉਹਨੂੰ ਕੋਈ ਚੀਜ਼ ਪੈਦਾ ਨਹੀਂ ਹੋਈ ਜਿਹੜੀ ਉਹਨੂੰ ਖਤਮ ਕਰ ਦੇਵੇ ਕਿਉਂਕਿ ਇਹ ਪਰਮਾਤਮਾ ਦਾ ਉਹਦਾ ਅੰਸ਼ ਆ ਪਰਮਾਤਮਾ ਦੇ ਅੰਸ਼ ਨੂੰ ਕੋਈ ਖਤਮ ਨਹੀਂ ਕਰ ਸਕਦਾ ਹਾਂ ਇਹ ਉਹਦੀ ਇੱਕ ਲੀਲਾ ਹੈ ਸੱਚੇ ਪਾਸ਼ਾ ਦੀ ਉਸ ਮਾਂ ਆਦ ਸ਼ਕਤੀ ਦੀ ਭੋਲੇ ਸ਼ੰਕਰ ਦੀ ਇੱਕ ਲੀਲਾ ਹੈ ਕਿ ਉਹਨਾਂ ਨੇ ਪੰਜਾਂ ਤੱਤਾਂ ਦਾ ਇੱਕ ਬੁੱਤ ਬਣਾ ਕੇ ਸਰੀਰ ਬਣਾ ਕੇ ਉਹਦੇ ਵਿੱਚ ਰੂਹ ਨੂੰ ਪਾਇਆ ਹੈ ਕਿਉਂ ਧਰਤੀ ਤੇ ਭੇਜਿਆ ਹੈ ਵੀ ਜਾ ਜਾ ਕੇ ਚੰਗੇ ਕੰਮ ਕਰਕੇ ਆ ਤੇ ਜਦੋਂ ਲੋਕ ਇੱਥੇ ਆਉਂਦੇ ਨੇ ਇਸ ਧਰਤੀ ਦੇ ਉੱਤੇ ਜਿਹੜਾ ਇਨਸਾਨ ਜੋ ਵਧੀਆ ਵਧੀਆ ਕਰਮ ਕਰਦਾ ਹੈ ਉਹੀ ਲੇਖਾ ਜੋਖਾ ਤੁਹਾਡਾ ਅੱਗੇ ਜਾ ਕੇ ਹੋਣਾ ਹੋਰ ਕੁਝ ਵੀ ਨਹੀਂ ਤੁਸੀਂ ਇੱਥੇ ਕੀ ਖਾਦਾ ਕੀ ਪੀਤਾ ਕਿਹੜੀਆਂ ਗੱਟੀਆਂ ਲਈਆਂ ਵੱਡੀਆਂ-ਵੱਡੀਆਂ ਬ੍ਰਾਂਡਡ ਕੱਪੜੇ ਪਾਏ ਕਿੱਦੇ-ਕਿੱਦੇ ਪੈਸੇ ਕਮਾਏ ਕਿੰਨੇ-ਕਿੰਨੇ ਵੱਡੇ ਰੁਤਬੇ ਪਾਏ ਇਹ ਕਿਸੇ ਨੇ ਕੁਝ ਨਹੀਂ ਪਿੰਚਣਾ ਉੱਪਰ ਪ੍ਰਮਾਤਮਾ ਦੀ ਕਚਹਿਰੀ 'ਚ ਉਹਨੇ ਇਹ ਸਭ ਕੁਝ ਕੀਤਾ ਉਹਨੇ ਆ ਕੇ ਸੇਵਾ ਕੀਤੀ ਸਾਰਿਆਂ ਦੀ ਇਤਾਂ ਦੇ ਕਰਮ ਆਪਾਂ ਜਦੋਂ ਕਰਦੇ ਆ ਤਾਂ ਖੁਸ਼ੀ-ਖੁਸ਼ੀ ਇਸ ਸੰਸਾਰ 'ਚ ਜਾਂਦੇ ਆ ਮੈਂ ਤਾਂ ਬਹੁਤ ਸਾਰੀਆਂ ਟੈਨਸ਼ਨਾਂ ਲੈ ਕੇ ਜਾਂਦੇ ਆ ਤਿਆਂ ਪੁੱਤਾਂ ਦੀਆਂ ਘਰ-ਬਾਰ ਦੀਆਂ ਹੋਰ ਪਤਲੇ ਕਿੰਨੀਆਂ ਕਟੈਂਸ਼ਨਾਂ ਹਰ ਘਰ ਦੇ ਵਿੱਚ ਸਾਰੀਆਂ ਬੀਬੀਆਂ ਸਾਡੀਆਂ ਬੈਠੀਆਂ ਨੇ ਮਾਤਾਵਾਂ ਭੈਣਾਂ ਬੱਚੀਆਂ ਬੈਠੀਆਂ ਨੇ ਹਰ ਘਰ ਦੇ ਵਿੱਚ ਇੱਕ ਕਹਾਣੀ ਆ ਟੈਂਸ਼ਨ ਦੀ ਗਰਸ਼ਨਾ ਸਾਡੇ ਕੋਲ ਆ ਪਰ ਕਦੋਂ ਟੈਂਸ਼ਨ ਨਹੀਂ ਹੁੰਦੀ ਜਦੋਂ ਸਾਡੀ ਲੀਵ ਉਹਦੇ ਨਾਲ ਜੁੜ ਜਾਂਦੀ ਜਦੋਂ ਅਸੀਂ ਇਹ ਕਹਿੰਦੇ ਆ ਕੋਈ ਨਾ ਮਾਲਕ ਤੂੰ ਸਾਨੂੰ ਇਸ ਧਰਤੀ ਦੇ ਭੇਜਿਆ ਤੂੰ ਕਰਨਾ ਜੋ ਕੁਝ ਕਰਨਾ ਤੂੰ ਤੇਰੀ ਲੀਲਾ ਹੈ ਸਾਡੇ ਹੱਥ ਕੁਝ ਨਹੀਂ ਹੈਗਾ ਅਸੀਂ ਕੁਝ ਕਰਨਾ ਹੀ ਨਹੀਂ ਹੈਗਾ ਸ਼ੰਕਰ ਕਰ ਦਿਓ ਹੱਥ ਚੱਕ ਦੇ ਉੱਤੇ ਵੀ ਵਸਤੂ ਹੀ ਕਰਨਾ ਜੋਖਸ ਕਰਨਾ ਤੁਹਾਨੂੰ ਕਦੇ ਕੋਈ ਟੈਨਸ਼ਨ ਨਹੀਂ ਹੋਊਗੀ ਤੁਹਾਡੇ ਆਪਣੇ ਆਪ ਕੰਮ ਵੀ ਬਣਨੇ ਸ਼ੁਰੂ ਹੋ ਜਾਣੇ ਆ ਜਿਹੜੀਆਂ ਰੁਕਾਵਟ ਤੁਹਾਡੇ ਕੰਮਾਂ 'ਚ ਪੈ ਗਈ ਸੀ ਉਹ ਵੀ ਬਣਨਗੇ ਕਿੱਦਾਂ ਬਣਨਗੇ ਤੁਸੀਂ ਆਪਣੇ ਬਜ਼ੁਰਗਾਂ ਦੀ ਸੇਵਾ ਕਰੋ ਆਪਣੇ ਮਾਪਿਓ ਦੀ ਸੇਵਾ ਕਰੋ ਸੱਸ ਸੋਹਰੇ ਦੀ ਸੇਵਾ ਕਰੋ ਬੱਚੀਆਂ ਨੂੰ ਸਤਿਕਾਰ ਦਿਓ ਜਿਹੜੀਆਂ ਘਰਾਂ ਦੇ ਵਿੱਚ ਧਿਆਨਾ ਜਨਮ ਹੁੰਦਾ ਮੱਥੇ ਤੂੜੀ ਨਾ ਪਾਓ ਕਿ ਸਾਡੇ ਘਰੇ ਕੁੜੀ ਜੰਮ ਗਈ ਉਹਦਾ ਸਤਿਕਾਰ ਕਰੋ ਲక్ష్ਮੀ ਉਹ ਦੇਵੀ ਦਾ ਰੂਪ ਆ ਤੁਸੀਂ ਬਹੁਤ ਕਿਸਮਤ ਵਾਲੇ ਭਾਗਾ ਵਾਲੇ ਆ ਜਦੋਂ ਤੁਹਾਡੇ ਘਰ ਦੇ ਵਿੱਚ ਇੱਕ ਨੰਨੀ परी ਇੱਕ ਬੱਚੀ ਜਨਮ ਲੈਂਦੀ ਆ ਪਰਲੇ ਪੱਛੇ ਅੱਜ ਉਹਨਾਂ ਲੇਕਿਨ ਉਹ ਸਾਰੇ ਪ੍ਰੋਗਰਾਮਾਂ ਦਾ ਜਿਹੜਾ ਸੰਚਾਲਨ ਹੈ ਉਹ ਸਾਡੀ ਭੈਣ ਪ੍ਰਿੰਟਰ ਕੌਰ ਜਿਹੜੀ ਕਿ 24 ਸਾਲਾਂ ਤੋਂ ਸਾਡੇ ਨਾਲ ਜੁੜੀ ਹੋਈ ਸੀ ਉਹ ਇੱਕੋ ਦਮ ਵਿਛੋੜਾ ਦਿੱਤਾ ਔਰ ਇੱਕ પતિ ਪਤਨੀ ਜੜੀ ਹੈ ਸੱਚ ਕਹਿੰਦੇ ਨੇ ਸੱਚੀ ਪਤੀਵ੍ਰਤਾ ਬੱਚਿਆਂ ਲਈ ਇੱਕ ਆਦਰਸ਼ ਮਾਤਾ ਸਮਾਜ ਲਈ ਸਮਾਜ ਸੇਵਿਕਾ ਤੇ ਸਭ ਨੂੰ ਹਸਣ ਹਸਾਉਣ ਵਾਲੀ ਸ਼ਖਸੀਅਤ ਜਦੋਂ ਵੀ ਦੇਖੋ ਖੜੇ ਮੱਥੇ ਜਦੋਂ ਵੀ ਚਾਹੀ ਮੇਰੇ ਭਰਾ ਇੱਥੇ ਪ੍ਰੈਸ ਵਾਲੇ ਵੀ ਖੜੇ ਐ ਸਭ ਨੂੰ ਭਰਾ ਜੀ ਕਿਸੇ ਨੂੰ ਪੁੱਫੜ ਜੀ ਕਿਸੇ ਨੂੰ ਪਿਓ ਜੀ ਕੁਛ ਨਾ ਕੁਛ ਕਹਿ ਕੇ ਹਮੇਸ਼ਾ ਮੱਥੇ ਖੜੇ ਮਿਲਦੇ ਸੀ ਔਰ ਹਮੇਸ਼ਾ ਹੀ ਚਾਹੇ ਥਾਣੇ ਦਾ ਕੰਮ ਹੋਵੇ ਆੜ ਕੇ ਖੜਦੀ ਸੀ ਤੇ ਖੜੀ ਸੀ ਹਰੇ ਕਿਸੇ ਨਾਲ ਖੜਦੀ ਸੀ ਔਰ ਮੇਰੇ ਨਾਲ 24 ਸਾਲਾਂ ਤੱਕ ਖੜੀ ਸੀ ਸਰਦਾ ਜਗਾਇ ਇਸ ਜੋਤ ਨੂੰ ਜਵਾਲਾ ਦਾ ਜੋ ਡਿਸਪੈਚਰ ਮੰਡਲ ਸੁਨਮਾਰਕ ਤੋਂ ਆਜੂਨਿਤ ਕਰਵਾਇਆ ਗਿਆ ਜੀ ਪਹਿਲਾਂ ਤਾਂ ਸਮਾਜ ਸੇਵੀ ਬੀਨੂ ਗੋਇਲ ਦਾ ਤੁਹਾਨੂੰ ਸਭ ਨੂੰ જય ਸ਼੍ਰੀ ਰਾਮ ਸਤਿ ਸ੍ਰੀ ਅਕਾਲ ਡਾਇਮੰਡ ਵੈਲਫੇਅਰ ਸੁਸਾਇਟੀ ਦੁਆਰਾ ਪਿਛਲੇ 20 ਸਾਲਾਂ ਤੋਂ ਲਗਾਤਾਰ ਵੱਖ-ਵੱਖ ਪ੍ਰੋਗਰਾਮ ਮਹਿਲਾਵਾਂ ਲਈ ਵੀ ਕਿਤੇ ਜਾਂਦੇ ਆ ਔਰ ਸਾਡੇ ਨਾਲ ਪਿਛਲੇ 24 ਸਾਲਾਂ ਤੋਂ ਬਹੁਤ ਹੀ ਪ੍ਰਾਣੀ ਮੈਂਬਰ ਜੁੜੀ ਭੈਣ ਪਰਮਿੰਦਰ ਕੌਰ ਜਿਹੜੀ ਕਿ ਧਾਰਮਿਕ ਗਤੀਵਿਧੀਆਂ ਔਰ ਸਮਾਜਿਕ ਗਤੀਵਿਧੀਆਂ ਦੇ ਵਿੱਚ ਬਹੁਤ ਹੀ ਸਕਰੀਆ ਸੀ ਔਰ ਮੇਰੇ ਨਾਲ ਮੋਢੇ ਨਾਲ ਮੋਢਾ ਲੈ ਕੇ ਉਹਨੇ ਕੰਮ ਕੀਤਾ ਡਾਇਮੰਡ ਵੈਲਫੇਅਰ ਸੈਟਰ ਸੋਸਾਇਟੀ ਦੇ ਬੈਨਰ ਥੱਲੇ ਅਸੀਂ ਮਿਲ ਕੇ ਬੜੇ ਜਿਹੜੇ ਹੈ ਉਪਰਾਲੇ ਕੀਤੇ ਮਹਿਲਾਵਾਂ ਨੂੰ ਜੋੜਨ ਦੇ ਉਹਨਾਂ ਨੂੰ ਸਸ਼ਕਤ ਕਰਨ ਦੇ ਤਾਂ ਅਚਾਨਕ ਉਸ ਦੀ ਰੂਹ ਵਿਚ ਸਾਨੂੰ ਵਿਛੋੜਾ ਦੇ ਗਈ ਉਹ ਇਸ ਦੁਨੀਆ ਚੋਂ ਸਾਨੂੰ ਇਹ ਜਿਹੜਾ ਅਲਵਿਦਾ ਕਹਿ ਗਈ ਲੇਕਿਨ ਉਹਦੀ ਜਿਹੜੀ ਜਿਹੜਾ ਉਹਦਾ ਮੈਸੇਜ ਹੈ ਜਿਹੜੀ ਉਹਦਾ ਮੁਸਕਰਾੰਦਾ ਚਿਹਰਾ ਹੈ ਉਹ ਹਮੇਸ਼ਾ ਹੀ ਸਾਡੀ ਸੰਸਥਾ ਦੇ ਮੈਂਬਰਾਂ ਦੇ ਵਿੱਚ ਉਸ ਤਰ੍ਹਾਂ ਹੀ ਉਹ ਅਮਰ ਰਹੇਗੀ ਤਾਂ ਉਸੇ ਯਾਦ ਦੇ ਵਿੱਚ ਉਸ ਨੂੰ ਸਮਰਪਿਤ ਇੱਕ ਪ੍ਰੋਗਰਾਮ ਅੱਜ ਰੱਖਿਆ ਗਿਆ ਜਿਦੇ ਵਿੱਚ ਕੀਰਤਨ ਤੇ ਜਾਗਰਣ ਮੰਡਲੀਆਂ ਜੋ ਵੀ ਡਿਸਟ੍ਰਿਕਟ ਬਠਿੰਡੇ ਦੀਆਂ ਨੇ ਅੱਜ ਉੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਪਰਮੇਂ ਪ੍ਰੇਮ ਗਰਗ ਜੀ ਜੋ ਕਿ ਸਮਾਜ ਸੇਵਕ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਖਾਸ ਕਰਕੇ ਐਮ ਕੇ ਮੰਨਾ ਜੀ ਜਿਨ੍ਹਾਂ ਨੇ ਆਯੋਜਨ ਕੀਤਾ ਪ੍ਰੋਗਰਾਮ ਦਾ ਸਾਰਿਆਂ ਦੇ ਪ੍ਰਯਾਸ ਦੇ ਨਾਲ ਅੱਜ ਇੱਥੇ ਅਮਰ ਨੂਰੀ ਜੋ ਕਿ ਪ੍ਰਸਿੱਧ ਗਾਇਕਾ ਵੀ ਨੇ ਫਿਲਮ ਐਕਟਰੈਸ ਵੀ ਨੇ ਔਰ ਮਾਤਾ ਦੀਆਂ ਪੇਟਾਂ ਔਰ ਬਾਣੀ ਦੇ ਬਹੁਤ ਹੀ ਅੱਛੇ-ਅੱਛੇ ਜਿਹੜੇ ਉਹਨਾਂ ਨੇ ਸ਼ਬਦ ਵੀ ਜਿਹੜੇ ਹੈ ਗਾਏ ਹੋਏ ਆ ਔਰ ਖਾਸ ਕਰਕੇ ਮੈਂ ਉਹਨਾਂ ਦੀਆਂ ਪੇਟਾਂ ਜ਼ਿਆਦਾ ਸੁਣੀਆਂ ਸਰਦੂਰ ਜੀ ਦੀਆਂ ਵੀ ਪੇਟਾਂ ਸੁਣੀਆਂ ਤਾਂ ਬੜਾ ਅੱਛਾ ਵੀ ਗਾਉਂਦੇ ਸੀ ਤਾਂ ਉਹ ਵੀ ਅੱਜ ਇੱਥੇ ਉਹਨਾਂ ਨੇ ਸ਼ਿਰਕਤ ਕੀਤੀ ਔਰ ਇਸ ਅਨਮੋਲ ਰੂਹ ਨੂੰ ਹੈ ਉਹਨਾਂ ਨੇ ਜਿਹੜੀ ਸ਼ਰਧਾਂਜਲੀ ਭੇਂਟ ਕੀਤੀ ਔਰ ਜਿੰਨੀਆਂ ਵੀ ਜਾਗਰਨ ਮੰਡਲੀਆਂ ਆਈਆਂ ਸੀ कीर्तन मंडलियां सब्जानित किया बहुत बहुत धनबाद और जो भी इतने पहुंचे उन्होंने भी धन्यवाद Okay. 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 <laughs> सब तो पहला अनु मेरे प्यार वालों काल बठिंडा निवासी बठिंडे सारे जिन्ने भी सारे मेरे वालों प्यार सत काल नमस्कार आज मैं आई सी थे ਕੁੜੀਆਂ ਦੀ ਲੋਹੜੀ ਦਾ ਪ੍ਰੋਗਰਾਮ ਸੀਗਾ ਸਕੂਲ ਦੇ ਵਿੱਚ ਉਦੋਂ ਉਹ ਫਿਰ ਜਦੋਂ ਮੈਨੂੰ ਪਤਾ ਲੱਗਾ ਕਿ ਸਾਡੀ ਬਹੁਤ ਹੀ ਪਿਆਰੀ ਇੱਕ ਸ਼ਖਸੀਅਤ ਪਰਮਿੰਦਰ ਜੀ ਜਿਹੜੇ ਕਿ ਮੀਨੂ ਗੋਇਲ ਜੀ ਦੀ ਸੰਸਥਾ ਦੇ ਨਾਲ ਜੁੜੇ ਹੋਏ ਸੀਗੇ ਸਮਾਜ ਸੇਵਕਾ ਸੀਗੇ ਔਰ ਭਜਨ ਕੀਰਤਨ ਵੀ ਕਰਦੇ ਸੀ ਬਹੁਤ ਪਿਆਰੀ ਰੂਹ ਸੀਗੀ ਉਹਨਾਂ ਦਾ ਸਰੀਰਕ ਤੌਰ ਤੇ ਇਸ ਦੁਨੀਆ ਚ ਚਲੇ ਜਾਣਾ ਤੇ ਬੱਸ ਉਹਨਾਂ ਲਈ ਸ਼ਰਧਾਂਜਲੀ ਅਰਪਿਤ ਕਰਨਾਇ ਸੀਗੇ ਉਹਨਾਂ ਲਈ ਦੁਆ ਕਰਦੇ ਆ ਸੱਚੇ ਪਾਤਸ਼ਾਹ ਮਾ ਆ ਸ਼ਕਤੀ ਭਵਾਨੀ ਜੀ ਮਹਾਰਾਜ ਉਹਨਾਂ ਦੀ ਰੂਹ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਜਿੰਨੀਆਂ ਵੀ ਇੱਥੇ ਜਾਗਰਨ ਮੰਡਲੀਆਂ ਭਜਨ ਕੀਰਤਨ ਮੰਡਲੀਆਂ ਆਈਆਂ ਹੋਈਆਂ ਨੇ ਉਹਨਾਂ ਦਾ ਸਨਮਾਨ ਹੈਗਾ ਜੋ ਉਹਨਾਂ ਨੂੰ ਸਨਮਾਨ ਕਰਨ ਆਏ ਆ ਜੀ ਤੇ ਬਸ ਸਾਰਿਆਂ ਦੇ ਦਰਸ਼ਨ ਕਰਨ ਆਈ ਆ ਮੈਂ ਔਰ ਉਸ ਵਿਛੜੀ ਹੋਈ ਰੂਹ ਵਾਸਤੇ ਦੁਆ ਕਰਨ ਵਾਸਤੇ ਆਇਆ ਪ੍ਰਾਰਥਨਾ ਕਰਨ ਆਇਆ ਕਿ ਸੱਚੇ ਬਾਦਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਚ ਨਿਵਾਸ ਦੇਣ ਸਰਦੂਲ ਚੰਦਰ ਜੀ ਅਮਰ ਰਹੇ ਹੈ ਉਹਨਾਂ ਦੀ ਪੇਟਾ ਵੀ ਅਮਰ ਹੈ ਜਿੱਥੇ ਵੀ ਕੋਈ ਜਾਗਨ ਜਾਂ ਚੌਂਕੀ ਕੀਰਤਨ ਹੁੰਦਾ ਜਦੋਂ ਤੱਕ ਉਹਨਾਂ ਦੀ ਪੇਟ ਨਾ ਗਈ ਜੇ ਜਾਗਰਤਾ ਤੇ ਚੌਂਕੀ ਸੰਪੂਰਨ ਨਹੀਂ ਹੁੰਦੀ ਉਹਨਾਂ ਦੇ ਬਾਰੇ ਕੁਛ ਚੰਗੇ ਉਹਨਾਂ ਬਾਰੇ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਨਾ ਤੁਹਾਡੀਆਂ ਰੂਹਾਂ ਦੇ ਵਿੱਚ ਵਸਦੇ ਨੇ ਉਹ ਤੁਹਾਡੇ ਦਿਲਾਂ ਦੇ ਵਿੱਚ ਵਸਦੇ ਨੇ ਮੈਂ ਜੇ ਆਪਣੇ ਹਿਸਾਬ ਨਾਲ ਦੱਸਾਂ ਤਾਂ ਮੈਂ ਤਾਂ ਇਹੀ ਕਹਾਂਗੀ ਕਿ ਧਰਤੀ ਦੇ ਉੱਤੇ ਮੇਰੇ ਲਈ ਮੇਰਾ ਪਰਮਾਤਮਾ ਆਇਆ ਸੀ। ਮੇਰਾ ਕ੍ਰਿਸ਼ਨ, ਮੇਰਾ ਸ਼ਿਵ ਉਹ ਆਇਆ ਸੀਗਾ। ਔਰ ਮੈਨੂੰ ਕਿਸੇ ਚੰਗੇ ਰਾਹ ਤੋਰ ਕੇ ਕੋਈ ਚੰਗੀਆਂ ਗੱਲਾਂ ਸਿਖਾ ਕੇ ਚਲੇ ਗਏ ਨੇ। ਸਰੀਰਕ ਤੌਰ ਤੇ ਗਏ ਨੇ, ਰੋਹਾਨੀ ਤੌਰ ਤੇ ਹਮੇਸ਼ਾ ਮੇਰੇ ਨਾਲ ਨੇ। ਦੁਨੀਆ ਨੂੰ ਆਪਣੀ ਸੰਗੀਤ ਦੇ ਨਾਲ ਆਪਣੀ ਸ਼ਾਇਦ ਤੋਂ ਵੀ ਮਿੱਠੀ ਸੁਰੀਲੀ ਆਵਾਜ਼ ਦੇ ਨਾਲ ਲੋਕਾਂ ਦੇ ਦਿਲਾਂ 'ਚ ਠੰਡ ਪਾਉਣਾ ਆਇਸੀ ਕੰਨਾਂ ਨੂੰ ਤ੍ਰਿਪਤ ਕਰਨ ਆਇਸੀ ਆਪਣੇ ਸੁਰੀਲੇ ਸੰਗੀਤ ਦੇ ਨਾਲ ਔਰ ਇਹ ਕਹਾਂਗੇ ਕਿ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੇ ਸੰਗੀਤ ਦੇ ਵਿੱਚ ਪਰੋਈਆਂ ਤੇ ਲੋਕਾਂ ਨੂੰ ਦਿੱਤੀਆਂ ਨਵੇਂ-ਨਵੇਂ ਐਕਸਪੀਰੀਅੰਸ ਕਿਤੇ ਮਿਊਜ਼ਿਕ ਦੇ ਵਿੱਚ ਜਿਹੜੇ ਕਿ ਅੱਜ ਦੇ ਆਰਟਿਸਟਾਂ ਨੂੰ ਦਿੱਤੇ ਔਰ ਇੰਡਸਟਰੀ ਦੇ ਵਿੱਚ ਬਹੁਤ ਵੱਡੀ ਦੇਣ ਆ ਸਰਦੂਲ ਸਿਕੰਦਰ ਜੀ ਦੀ ਸਾਰੀ ਦੁਨੀਆ ਨੇ ਉਹਨਾਂ ਨੂੰ ਯਾਦ ਕਰਦੀ ਆ ਸਾਰੀ ਇੰਡਸਟਰੀ ਉਹਨਾਂ ਨੂੰ ਯਾਦ ਕਰਦੀ ਆ ਐਦਾਂ ਦੇ ਜਿਹੜੇ ਲੋਕ ਹੁੰਦੇ ਨੇ ਐਦਾਂ ਦੀਆਂ ਰੂਹਾਂ ਜਿਹੜੀਆਂ ਹੁੰਦੀਆਂ ਨੇ ਔਰ ਰੱਬ ਦੀਆਂ ਬਖਸ਼ੀਆਂ ਹੋਈਆਂ ਰੂਹਾਂ ਹੁੰਦੀਆਂ ਨੇ ਉਹ ਧਰਤੀ ਤੇ ਉਹਨਾਂ ਦਾ ਆਉਣਾ ਹੀ ਇਹ ਹੁੰਦਾ ਕਿ ਲੋਕਾਂ ਨੂੰ ਤ੍ਰਿਪਤ ਕਰਕੇ ਆਉਣਾ ਕੁਝ ਦੇ ਕੇ ਜਾਣਾ ਦੁਨੀਆ ਨੂੰ ਮੁਹੱਬਤ ਦੇ ਕੇ ਜਾਣੀ ਉਹ ਪਿਆਰ ਨਾਲ ਭਰੇ ਹੋਏ ਸੀਗੇ ਉਹਨਾਂ ਦੇ ਅੰਦਰ ਇੰਨੀ ਕੁ ਮੁਹੱਬਤ ਸੀਗੀ ਜਿਹੜਾ ਵੀ ਕੋਈ ਉਹਨਾਂ ਨੂੰ ਮਿਲਦਾ ਸੀਗਾ ਨਰਾਸ਼ ਨਹੀਂ ਜਾਂਦਾ ਤੇ ਸਦੀਆਂ ਤੱਕ ਉਹਨਾਂ ਨੂੰ ਭੁੱਲਦਾ ਵੀ ਨਹੀਂ ਸੀਗਾ ਨਿੱਕ ਮੁਹੱਬਤ ਉਹ ਸਾਰਿਆਂ ਨੂੰ ਦੇ ਦਿੰਦੇ ਸੀ ਪਰ ਇਹ ਚੀਜ਼ ਗਵਾਏ ਕਿ ਤੁਸੀਂ ਉਹਨਾਂ ਦਾ ਜ਼ਿਕਰ ਕੀਤਾ ਸਾਰਿਆਂ ਨੇ ਹਰ ਥਾਂ ਤੇ ਜਿੱਥੇ ਵੀ ਮੈਂ ਜਾਂਨੀ ਆ ਉਹਨਾਂ ਦਾ ਜ਼ਿਕਰ ਹੁੰਦਾ ਹਰ ਲੋਕ ਆਮ ਪਬਲਿਕ ਜਿਹੜੀ ਉਹ ਵੀ ਸਾਰੇ ਪੁੱਛਦੇ ਨੇ ਉਹਨਾਂ ਦੀ ਗੱਲ ਕਰਦੇ ਨੇ ਉਹਨਾਂ ਦੇ ਦਿਲ ਭਰਦੇ ਨੇ ਉਹਨਾਂ ਨੂੰ ਯਾਦ ਕਰ ਕਰਕੇ ਤੇ ਇਹੀ ਆ ਕਿ ਉਹਨਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਆ ਦੁਨੀਆ 'ਚ ਨਾਮ ਬਣਾਣਾ ਇੱਕ ਵੱਖਰੀ ਗੱਲ ਆ ਦਿਲਾਂ ਦੇ ਵਿੱਚ ਨਾਮ ਬਣਾਉਣਾ ਦਿਲਾਂ ਦੇ ਵਿੱਚ ਜਗ੍ਹਾ ਬਣਾਉਣੀ ਰੋਹਾਨੀਅਤ ਦੇ ਤੌਰ ਤੇ ਉਹ ਬਹੁਤ ਵੱਡੀ ਗੱਲ ਆ ਸੋ ਉਹਨਾਂ ਨੇ ਰੂਹਾਂ ਦੇ ਵਿੱਚ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਹੈ ਸਰਦੂਲ ਸਿਕੰਦਰ ਜੈਸੀ ਮਹਾਨ ਹਸਤੀ ਦੀ ਕੋਈ ਯਾਦਗਾਰ ਬਣਨੀ ਚਾਹੀਦੀ ਹੈ ਇਹ ਇਨੋਵੇਟਿਵ ਯਾਦਗਾਰ ਬਣਨੀ ਚਾਹੀਦੀ ਹੈ ਪੰਜਾਬ ਵਿੱਚ ਬਿਲਕੁਲ ਬਣਨੀ ਚਾਹੀਦੀ ਆ ਜਿਹੜੀ ਅਸੀਂ ਆਪਣੇ ਪਰਿਵਾਰ ਵੱਲੋਂ ਆਉਤਾ ਅਸੀਂ ਜਿਵੇਂ ਉਹਨਾਂ ਦੀ ਕਬਰੇ ਮੁਬਾਰਕ ਹੈਗੀ ਆ ਜਿੰਨਾ ਕਿ ਸਾਡੇ ਸ਼ਰਅਤ ਦੇ ਮੁਤਾਬਿਕ ਅਸੀਂ ਕਰ ਸਕਦੇ ਆ ਕਿਉਂਕਿ ਕਈ ਚੀਜ਼ਾਂ ਦੀ ਬੰਦਸ਼ਾ ਹੁੰਦੀਆਂ ਨੇ ਹਰ ਕਮਿਊਨਿਟੀ ਦੇ ਵਿੱਚ ਕੁਝ ਕਾਨੂੰਨ ਹੁੰਦੇ ਨੇ ਜਿਹਦੇ ਕਰਕੇ ਅਸੀਂ ਉਹਨਾਂ ਕਾਨੂੰਨਾਂ ਦੀ ਉਲੰਘਣਾ ਨਹੀਂ ਕਰ ਸਕਦੇ ਹੁੰਦੇ ਜਿੰਨਾਂ ਕਸੀਂ ਉਹਦੇ ਹਿਸਾਬ ਦੇ ਨਾਲ ਕਾਨੂੰਨ ਦੇ ਹਿਸਾਬ ਦੇ ਹਿਸਾਬ ਦੇ ਨਾਲ ਇਸਲਾਮ ਦੇ ਕਾਨੂੰਨ ਦੇ ਹਿਸਾਬ ਨਾਲ ਉਹਦੇ ਹਿਸਾਬ ਨਾਲ ਉਹ ਕਬਰੇ ਮੁਬਾਰਕ ਬਣਾਈ ਆ ਰਾਜਸਥਾਨ ਤੋਂ ਸੰਗਮਰਮਰ ਦਾ ਪੱਥਰ ਲਾ ਕੇ ਉੱਥੋਂ ਦੇ ਕਾਰੀਗਰ ਆਏ ਸੀਗੇ 2 ਸਾਲ ਪਹਿਲਾਂ ਕਿਉਂਕਿ ਉਹ ਉਹ ਖੇਤਾਂ ਦੇ ਵਿੱਚ ਜਗ੍ਹਾ ਸੀਗੀ ਉੱਥੇ ਕੋਈ ਸੜਕ ਹੈ ਨਹੀਂ ਸੀਗੀ ਕੋਈ ਸਮਾਨ ਲੈ ਕੇ ਜਾਣ ਨੂੰ ਕੋਈ ਨਿਸੀ ਦਾ ਰਸਤਾ ਹੈ ਨਹੀਂ ਸੀ ਫਿਰ ਪਹਿਲਾ ਸੀਐਮ ਸਾਹਿਬ ਨੂੰ ਭਗਵੰਤ ਜੀ ਨੂੰ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਕਿ ਉਹ ਸੜਕ ਬਣਨੀ ਚਾਹੀਦੀ ਆ ਫਿਰ ਉਹਨਾਂ ਨੇ ਉਹ ਸੜਕ ਬਣਾਈ 2.5 3 ਕਿਲੋਮੀਟਰ ਦੀ ਸੜਕ ਸੀ ਇੱਕ ਪਿੰਡ ਤੋਂ ਦੂਜੇ ਪਿੰਡ ਜਾ ਰਹੀ ਸੀ ਕਿ ਖੇਤਾਂ ਚੋਂ ਉਹ ਸੜਕ ਬਣਾਈ ਉਹਨਾਂ ਨੇ ਫਿਰ ਉਸ ਤੋਂ ਬਾਅਦ ਫਿਰ ਅਸੀਂ ਸਦੂਰ ਜੀ ਦੀ ਕਬਰੇ ਮੁਬਾਰਕ ਨੂੰ ਅਸੀਂ ਵਧੀਆ ਤਰੀਕੇ ਨਾਲ ਚਾਰ ਦਿਵਾਰੀ ਕਰਕੇ ਸੰਗਮਰਮਰ ਦਾ ਪੱਥਰ ਲਗਾ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਉਹਨੂੰ ਸੈੱਟ ਕੀਤਾ ਬੱਚੇ ਵੀ ਵੈਲ ਸੈੱਟ ਲਏ ਆਪਣੇ ਕੇ ਮਿਊਜ਼ਿਕ ਦੇ ਵਿੱਚ ਹੀ ਹਾਂਜੀ ਹਾਂਜੀ ਬੱਚੇ ਮਿਊਜ਼ਿਕ ਦੇ ਵਿੱਚ ਹੀ ਨੇ ਛੋਟੇ ਬੇਟੇ ਨੇ ਕੈਨੇਡਾ ਤੋਂ ਮੈਟਲ ਵਰਕ ਤੋਂ ਇੰਜੀਨੀਅਰਿੰਗ ਕੀਤੀ ਆ ਆਡੀਓ ਇੰਜੀਨੀਅਰਿੰਗ ਕੀਤੀ ਆ ਪਰ ਮਿਊਜ਼ਿਕ ਦੇ ਵਿੱਚ ਆ ਤੇ ਛੋਟਾ ਵੱਡਾ ਬੇਟਾ ਵੀ ਮਿਊਜ਼ਿਕ ਦੇ ਵਿੱਚ ਆ ਦੋਨੋਂ ਹੀ ਹੁਣ ਉਹਨਾਂ ਨੇ ਆਪਣੇ ਪਾਪਾ ਨਾਲ ਵੀ ਜਾਂਦੇ ਹੁੰਦੇ ਸੀਗੇ ਸਿੱਖਦੇ ਹੁੰਦੇ ਸੀਗੇ ਜਦੋਂ ਉਹਨਾਂ ਦੀ ਛੁੱਟੀ ਹੁੰਦੀ ਸੀਗੀ ਹੌਲਿਡੇਸ ਹੁੰਦੀਆਂ ਸੀ ਸਕੂਲ ਤੋਂ ਕਾਲਜ ਤੋਂ ਨਾਲ ਪਰਫਾਰਮ ਕਰਦੇ ਹੁੰਦੇ ਸੀਗੇ ਸਿੱਖਦੇ ਸੀ ਆਪਣੇ ਪਾਪਾ ਤੋਂ ਤੇ ਹੁਣ ਉਹ ਦੋਨੋਂ ਜਨੇ ਆਪਣੇ ਇੰਡੀਪੈਂਡੈਂਟ ਪ੍ਰੋਗਰਾਮ ਕਰਦੇ ਨੇ ਆਲਾਪ ਤੇ ਸਾਰਨ ਦੋਨੋਂ ਕਾਫੀ ਵੱਡੇ ਵੱਡੇ ਵਧੀਆ ਸ਼ੋਅਜ਼ ਕਰ ਰਹੇ ਨੇ ਤੁਹਾਡੀਆਂ ਸਭ ਦੀਆਂ ਬਲੇਸਿੰਗ ਦੇ ਨਾਲ ਮਾਤਾ ਰਾਨੀ ਮਾ ਸਸਵਤੀ ਮਾ ਅਸ਼ਕਤੀ ਦੇ ਕਿਰਪਾ ਦੇ ਸਦਕਾ ਉਹ ਸਾਰੇ ਪਾਸੇ ਵਧੀਆ ਸ਼ੋਅਜ਼ ਕਰ ਰਹੇ ਨੇ ਔਰ ਬਹੁਤ ਜਲਦੀ ਉਹਨਾਂ ਦੇ ਗਾਣੇ ਵੀ ਤੁਹਾਨੂੰ ਸੁਣਨ ਨੂੰ ਮਿਲਣਗੇ ਠੀਕ ਥੈਂਕ ਯੂ ਠੀਕ